ਫਤਿਹ। ਗੱਲ ਇਹ ਆ, ਮਾਲਕ ਮਹਾਰਾਜ ਸੱਚੇ ਪਾਤਸ਼ਾਹ, ਬੇਨਤੀ ਇਹ ਆ ਵੀ ਸਾਡੀ ਲੜਕੀ ਆ, ਮੇਰੀ ਭਤਰੀਈ ਆ, ਜੰਡਿਆਲੇ ਜਾਂਦੀ ਸੀ ਪੜ੍ਹਨ ਵਾਸਤੇ। ਸਾਡੇ ਹੋਟਲ ਦੇ ਲਾਗੇ ਗੁੱਡੀ ਆਈ ਆ, ਗੱਡੀ 'ਚ ਭਾਲ ਕੇ ਵੀ ਖੜੀ, ਉਹਨਾਂ ਨੂੰ ਪਤਾ ਲੱਗ ਗਿਆ ਸਾਨੂੰ। ਬਾਕੀ ਇਹ ਜਾਂਦੇ ਰਹੇ ਇੱਧਰ, ਇਹ ਪਾਤਰ ਸੀ ਬਣਿਆ, ਸਤਸੰਗ ਕਰਦੇ ਸੀ, ਜਾਂਦੇ ਸੀ, ਚਲੋ ਆਉਂਦੇ ਸੀ। ਮਤਲਬ ਅਸੀਂ ਇਹਨਾਂ ਦੇ ਘਰ ਨਹੀਂ ਆਉਂਦੇ, ਸਾਡੇ ਹੈ ਬਰਾਦਰੀ ਆਪਣੇ, ਸਾਡੇ ਭਰਾ ਵਾ ਇਹ। ਤੇ ਅਸੀਂ ਨਹੀਂ ਉਹਨਾਂ ਨੂੰ ਮੰਨਦੇ, ਇਹਨੂੰ ਆਂਹਦੇ ਰਹੇ ਆ ਬੜੇ ਵੀ ਨਹੀਂ ਗੱਲ ਬਣੀ। ਅਖੀਰੀ ਵੇਖੋ ਜੀ, ਇਹ ਜਾਂਦੇ ਰਹੇ ਆ, ਧੀ ਬਣਾਈ ਆ ਇਹਨਾਂ, ਭਰਾ ਬਣਾਇਆ, ਸਭ ਕੁਝ ਚੱਲਦਾ ਰਿਹਾ। ਲੜਾਈ ਝਗੜੇ ਤਾਂ ਹੁੰਦੇ ਰਹਿੰਦੇ ਆ। ਬਾਕੀ ਇਹ ਲੜੇ ਝਗੜੇ ਆਪੋ 'ਚ, ਇਹਦਾ ਮਤਲਬ ਇਹ ਨਹੀਂ ਵੀ ਉਹਨਾਂ ਦੀ ਗੁੱਡੀ ਭਜਾ ਕੇ ਲੈ ਜਾਈਏ। ਕਿੱਡਾ ਵੇਖੋ ਮਾੜਾ ਕਰਮ ਕੀਤਾ, ਪਿੰਡ ਦੇ ਵਿੱਚ ਜਲੂਸ ਕੱਢਤਾ। ਸਾਡੀ 800-900 ਵੋਟ ਆ ਆਮ ਪਾਰਟੀ ਦੇ ਨਾਲ, ਖੁਦ ਮੈਂ ਤੁਰਿਆ ਆਪ। ਹਰ ਪਿੰਡਾਂ ਦੇ ਵਿੱਚ ਸਾਰੇ ਫਿਰਿਆ ਆ, ਪ੍ਰਧਾਨ ਸਾਹਿਬ ਮੇਰੇ ਲਾਗੇ ਖਲੋਤੇ ਆ। ਮੇਰੀ ਤੇ ਬੇਨਤੀ ਇਹੋ ਹੀ ਸਰਕਾਰ ਦੇ ਅਗਾੜੀ ਆ, ਭਗਤ ਮਾਨ ਦੇ ਅਗਾੜੀ ਵੀ ਇਹੋ ਬੇਨਤੀ ਆ, ਸਾਡੀ ਲੜਕੀ ਵਾਪਸ ਆਉਣੀ ਚਾਹੀਦੀ ਆ। ਨਹੀਂ ਤੇ ਇਹਨੂੰ ਤੇ ਫਿਰ ਸਖਤ ਸਖਤ ਅਸੀਂ ਸਜ਼ਾ ਹੋਰ ਵੀ ਅਸੀਂ ਅਗਾੜੀ ਕਰ ਸਕਦੇ ਆ। ਫਿਰ ਜੇ ਲੜਕੀ ਵਾਪਸ ਨਹੀਂ ਨਾ ਆਏਗੀ, ਅਸੀਂ ਧਰਨੇ ਵੀ ਲਾ ਸਕਦੇ ਆ, ਬੜਾ ਕੁਝ ਵੀ ਕਰ ਸਕਦੇ ਆ। ਬਾਕੀ ਹੱਥ ਜੋੜ ਕੇ ਬੇਨਤੀ ਇਹੋ ਹੀ ਆ, ਸਾਡੀ ਲੜਕੀ ਵਾਪਸ ਆਉਣੀ ਚਾਹੀਦੀ ਹੈ। ਦੀ ਉਮਰ ਸਾਰੀ 12, 13, 17 ਸਾਲ ਦੀ ਆ ਉਹ। 17 ਸਾਲ ਦੀ 2 ਮਹੀਨੇ ਨਹੀਂ ਅੱਗੇ ਤੇ 17 ਸਾਲ ਦੀ ਆ। ਜਿਹੜਾ ਲੜਕਾ ਆਂਹਦੇ ਆ 15 ਸਾਲਾਂ ਦਾ, ਤੇ ਉਧਰ ਨਾਲ 22 ਸਾਲਾਂ ਦਾ ਵੀ ਇੱਕ ਲੜਕਾ ਹੈਗਾ ਕਲਰਾਂ ਮਹੱਲੇ ਦਾ, ਉਹਨਾਂ ਨੂੰ ਕਿਉਂ ਨਹੀਂ ਫੜਦੇ? ਪੁਲਿਸ ਵਾਲਿਆਂ ਦੀ ਕਾਰਵਾਈ ਅਸੀਂ ਕੀਤੀ, ਉਹਨਾਂ ਨੂੰ ਫੜਨ। ਜੇ ਮੇਜਰ ਨੂੰ ਫੜਿਆ ਤਾਂ ਉਹ ਜੇਲ੍ਹੇ ਘੱਲਤਾ ਜੀ। ਸਾਨੂੰ ਇਹ ਵੀ ਨਹੀਂ ਪਤਾ ਜੇਲ੍ਹ 'ਚ ਆ ਕਿ ਜਾਂ ਬਾਹਰ ਬੈਠਾ, ਸਾਨੂੰ ਕੋਈ ਸਬੂਤ ਨਹੀਂ ਹੈਗਾ। ਸਾਡੀ ਲੜਕੀ ਆਵੇ, ਸਾਨੂੰ ਪਤਾ ਲੱਗੂ ਵੀ ਠੀਕ ਹੈ, ਉਹ ਜੇਲ੍ਹ 'ਚ ਆ ਜਾਂ ਕਿਤੇ ਆ। ਇਹੋ ਬੇਨਤੀ ਕਰਦਾ ਦੁਬਾਰਾ ਫੇਰ, ਸਾਡੀ ਲੜਕੀ ਵਾਪਸ ਆਉਣੀ ਚਾਹੀਦੀ ਹੈ।
ਮਨਪ੍ਰੀਤ ਕੌਰ ਜੀ, ਕੀ ਗੱਲ ਹੋਈ ਹੈ, ਦੱਸੋ ਸਾਰਾ ਕੁਛ।
ਮੇਰੀ ਬੇਟੀ ਕੰਪਿਊਟਰ ਤੇ ਗਈ, ਜਦੋਂ ਗਈ ਉਹਨੇ ਮੈਨੂੰ ਫੋਨ ਕੀਤਾ, "ਮੰਮੀ, ਮੈਂ ਪਹੁੰਚ ਗਈ ਆ।" ਬਾਅਦ ਚੋਂ ਫੇਰ ਜਦੋਂ 12 ਵੱਜ ਕੇ 10 ਮਿੰਟ ਤੇ ਮੈਨੂੰ ਫੋਨ ਕੀਤਾ, "ਮੰਮੀ, ਮੈਂ ਤੁਰਨ ਲੱਗੀ ਆ।" ਮੈਨੂੰ ਉਹਨੇ ਫੋਨ ਕੀਤਾ, ਮੈਂ ਕਿਹਾ, "ਆ ਜਾ।" ਕਹਿੰਦੀ, "ਗਲੀ 'ਚ ਕੁੱਤਾ ਵਾ ਤੇ ਮੰਮੀ ਤੂੰ ਆ।" ਮੈਂ ਕਿਹਾ, "ਮੈਂ ਗਲੀ 'ਚ ਹੀ ਖਲੋਤੀ, ਤੂੰ ਆ ਜਾ।" ਮੈਨੂੰ ਬਾਅਦ 'ਚ ਮੈਂ ਆਪਣੀ ਕੁੜੀ ਨੂੰ ਫੋਨ ਲਾਇਆ, ਬਾਅਦ 'ਚ ਉਹਨੇ ਇਹ ਤਿੰਨੇ ਜਾਣੇ ਗਏ ਆ। ਮੈਨੂੰ ਉਦੋਂ ਇਹਦੇ ਨਾਲ, ਇਹਨਾਂ ਨਾਲ ਮੇਰੀ ਲੜਾਈ ਹੋਈ ਸੀ। ਇਹਨਾਂ ਨੇ ਬਾਅਦ ਚੋਂ ਮੈਂ ਜਾਂਦੇ ਵਾਰ ਮੇਰੀ ਕੁੜੀ ਦਾ ਸੁੱਚ ਆਫ ਹੋ ਗਿਆ। ਬਾਅਦ ਚੋਂ ਮੇਰੀ ਕੁੜੀ ਦਾ ਫੋਨ ਨਹੀਂ ਲੱਗਾ ਉਦਣ ਦਾ, 26 ਤਰੀਕ ਦਾ।
ਤੇ ਕੀ ਕੋਈ ਕੱਢ ਕੇ ਲੈ ਗਿਆ ਕਿ ਕੌਣ ਕਿੱਦਾਂ ਦਾ, ਕੋਈ ਕਿੱਦਾਂ ਸ਼ੱਕ ਹੈਗਾ ਕੋਈ?
ਹਾਂਜੀ, ਮੈਨੂੰ ਮੇਜਰ ਪਾਸਟਰ ਤੇ ਇੱਕ ਮੁੰਡਾ ਉਹਨਾਂ ਦੇ ਨਾਲ ਹੁੰਦਾ ਤੇ ਇੱਕ ਇਹਨਾਂ ਦੇ ਤਿੰਨੇ ਜਾਣੇ ਗਏ ਆ, ਤਿੰਨਾਂ ਜਾਣੇ ਗਏ ਆ ਜਦੋਂ ਤੇ ਮੇਰੀ ਬੇਟੀ ਦਾ ਫੋਨ ਸੁੱਚ ਆਫ ਹੋ ਗਿਆ।
ਕੀ ਮੰਗ ਕਰਦੇ ਜੀ?
ਮੇਰੀ ਬੇਟੀ ਮੈਨੂੰ ਮਿਲ ਜੇ।
ਪੁਲਿਸ ਨੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ?
ਠੀਕ ਆ। FIR ਦਰਜ ਕੀਤੀ ਹੈ।
ਲੇਕਿਨ ਦੱਸਦਾ ਜੀ।
ਮੇਜਰ ਪਾਸਟਰ ਫੜਿਆ ਹੋਇਆ ਵਾ, ਬਾਕੀ ਨਹੀਂ ਫੜੇ ਹੋਏ।
ਕੀ ਮੰਗ ਕਰਦੇ ਜੀ? ਮਤਲਬ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਜੀ, ਕਾਹਦੀ ਕਰ ਰਹੇ ਜੀ?
ਸਰ, ਮੇਰੀ ਬੇਟੀ ਨਾਬਾਲਗ 17 ਸਾਲ ਦੀ। ਮੇਰਾ ਨਾਮ ਬਲਵਿੰਦਰ ਸਿੰਘ ਹੈ, ਗਹਿਰੀ ਮੰਡੀ ਤੋਂ। ਅਸੀਂ ਬਹੁਤ ਤਰ੍ਹਾਂ ਦੇ ਬੜੇ ਪਾਸਟਰ ਮੇਜਰ ਸਤਸੰਗ ਕਰਦਾ ਸੀ, ਬੜੇ ਚਿਰ ਦੇ ਇਹਦੇ ਘਰ ਜਾ ਰਹੇ ਸੀ। ਇਹ ਜਾ ਰਹੇ ਸੀ ਇਹਨਾਂ ਦੇ ਵਿੱਚ ਤੇ ਇਹਨਾਂ ਨੇ ਸਾਡੇ ਨਾਲ ਆਹ ਧੋਖਾ ਕੀਤਾ ਕਿ ਸਾਡੀ ਬੇਟੀ ਜਾਂਦੀ ਕੰਪਿਊਟਰ ਸੈਂਟਰ 'ਚ। ਇਹਨਾਂ ਨੇ ਉੱਥੇ 12:10 ਸਾਡੀ ਬੇਟੀ ਨੇ ਫੋਨ ਕੀਤਾ ਕਿ ਮੈਂ ਮੰਮਾ ਮੈਂ ਤੁਰਨ ਲੱਗੀ ਆ, ਤੇ ਇਹਨੇ ਆਖਿਆ ਚੱਲ ਆ ਜਾ, ਆਇਆ ਬੇਟਾ, ਮੈਂ ਬਾਹਰ ਖਲੋਤੀ ਆ। 12:20 ਤੇ ਤਿੰਨੇ ਜਾਣੇ ਨਿਕਲੇ, ਮੇਜਰ ਪਾਸਟਰ ਕਰਨ ਤੇ ਉਹਦਾ ਮੁੰਡਾ ਹਰਪ੍ਰੀਤ ਸਿੰਘ। ਜਦੋਂ ਨਿਕਲੇ ਇਹਨਾਂ ਨੂੰ ਉਦੋਂ ਤੁਹਾਨੂੰ ਸੁੱਝ ਗਈ ਕਿ ਲੜਾਈ ਕੀਤੀ ਹੈ। ਬਹੁਤ ਤੇਜ਼ ਮੋਟਰਸਾਈਕਲ ਗਲੀ ਕੱਢ ਖੜਿਆ। 12:35 ਫੋਨ ਕੀਤਾ, ਸਾਡੀ ਬੇਟੀ ਦਾ ਫੋਨ ਜਿਹੜਾ ਬੰਦ ਹੋ ਚੁੱਕਾ ਸੀ। ਸਾਨੂੰ ਸ਼ੱਕ ਸੀ, ਅਸੀਂ ਆਪਣੇ ਕੈਮਰੇ ਦਿਖਾਏ, ਇਹਦੇ ਬੇਟੇ ਦੀ ਫੋਟੋ ਆਈ ਸਾਡੀ ਬੇਟੀ ਦੇ ਨਾਲ।
ਇਹ ਕਿੰਨੀ ਤਰੀਕ ਦੀ ਗੱਲ ਹੈ?
ਇਹ 26 ਤਰੀਕ ਦੀ।
ਪੂਰੀ ਡੇਟ?
26 ਜੂਨ 6।
ਕੀ ਕੋਈ ਅਗਵਾ ਕਰਨ ਕੀਤਾ ਕਿਸੇ ਨੇ?
ਹਾਂਜੀ, ਅਗਵਾ ਕੀਤਾ ਇਹਨਾਂ ਨੇ, ਇਹਨਾਂ ਮੇਜਰ ਪਾਸਟਰ ਨੇ ਤੇ ਕਰਨ ਨਾਲ ਇਹਨਾਂ ਦੇ ਦੋ ਜਾਣੇ ਸਾਥ ਇਹਨਾਂ ਦੇ, ਕਰਨ ਤੇ ਇੱਕ ਹਰਪ੍ਰੀਤ, ਤਿੰਨੇ ਜਾਣੇ ਆ।
ਕਿੰਨੇ? ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ, FIR ਦਰਜ ਹੋਈ ਹੈ ਜੀ।
ਪੁਲਿਸ ਕੀ ਕਹਿੰਦੀ?
ਪੁਲਿਸ ਨੇ ਮੇਜਰ ਨੂੰ ਹਿਰਾਸਤ ਵਿੱਚ ਲਿਆ, ਬਾਕੀ ਬੰਦੇ ਫਰਾਰ ਆ।
ਕੋਈ ਬੇਟੀ ਦਾ ਕੋਈ ਪਤਾ ਨਹੀਂ ਲੱਗਿਆ ਜੀ?
ਬੇਟੀ ਮੇਰਾ ਕੋਈ ਪਤਾ ਨਹੀਂ ਲੱਗਾ ਜੀ।
ਕੀ ਮੰਗ ਕਰਦੇ ਜੀ?
ਮੰਗ ਕਰਦੇ ਆ ਕਿ ਸਾਡੇ ਇਹਨਾਂ ਨੂੰ ਸਾਡੀ ਬੇਟੀ ਘਰ ਆਵੇ ਤੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ, ਗਾਂਹ ਹੋਰ ਕਿਸੇ ਗਰੀਬ ਭੈਣ ਨਾਲ, ਧੀ ਭੈਣ ਨਾਲ ਨਾ ਹੋਵੇ ਕੋਈ।
ਇਹਦੇ ਬਾਰੇ ਲੜਕੀ ਲੜਕਾ ਦੋਨੋਂ ਮਾਈਨਰ ਨੇ, ਉਹ ਘਰੋਂ ਚਲੇ ਗਏ ਨੇ ਤੇ FIR ਦਰਜ ਕੀਤੀ ਹੋਈ ਆ। ਮੁਕੱਦਮੇ ਦੀ ਤਫਤੀਸ਼ ਚੱਲਦੀ ਹੈ। ਇਸ ਤਫਤੀਸ਼ ਦੌਰਾਨ ਤਿੰਨ ਬੰਦਿਆਂ ਦੇ ਪਰਚਾ ਦਰਜ ਹੋਇਆ, ਜਿਨ੍ਹਾਂ ਚੋਂ ਇੱਕ ਗ੍ਰਿਫਤਾਰ ਕਰਕੇ ਉਹਨੂੰ ਜੇਲ੍ਹ ਭੇਜਿਆ ਗਿਆ ਵਾ ਤੇ ਲੜਕੀ ਦੀ ਵੀ ਸੂਹ ਸੁਰਾਗ ਲੱਗ ਰਿਹਾ ਹੈ। ਦੋਨਾਂ ਨੂੰ ਜਲਦੀ ਹੀ ਬਰਾਮਦ ਕਰਕੇ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਏਗੀ।
ਪਰਚਾ ਕਾਹਦਾ ਹੋਇਆ ਉਹਨਾਂ ਦੇ?
ਪਰਚਾ ਕਿਡਨੈਪਿੰਗ ਦਾ, ਉਹਨੂੰ ਦੂਸਰਾ ਉਹਨੂੰ ਵਰਗਲਾ ਕੇ ਲੈ ਜਾਣਾ, ਉਹ ਤੇ ਮਾਈਨਰ ਹੈ, ਉਹ ਕਾਨੂੰਨਨ ਧਾਰਾਵਾਂ ਤਹਿਤ ਉਹਦਾ ਕਾਰਵਾਈ ਚੱਲ ਰਹੀ ਹੈ।
ਕਿੰਨੇ ਖਿਲਾਫ ਪਰਚਾ?
ਤਿੰਨ ਦੇ ਖਿਲਾਫ ਪਰਚਾ ਦਰਜ ਹੈ ਜੀ, ਇੱਕ ਨੂੰ ਅਰੈਸਟ ਕਰ ਲਿਆ ਹੋਇਆ, ਬਾਕੀ ਵੀ ਜਲਦ ਕੀਤੇ ਜਾਣਗੇ।